ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੀ ਤਿਆਰੀਆਂ ਨੇ, ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ ਆਪਣੇ ਪ੍ਰੋਗਰਾਮ ਲੈ ਕੇ ਆ ਰਹੀਆਂ ਨੇ, ਏਜੰਡੇ ਲੈ ਕੇ ਆ ਰਹੀਆਂ ਨੇ। ਉਸ ਦੇ ਨਾਲ ਹੀ ਪੰਜਾਬ ਦੇ ਜਿਹੜੇ ਕਿਸਾਨ, ਮਜ਼ਦੂਰ, ਮੁਲਾਜ਼ਮ ਵੀ ਸੜਕਾਂ ਦੇ ਉੱਤੇ ਆ ਰਹੇ ਨੇ ਤੇ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ, ਮਸਲੇ ਨੇ, ਉਹਦੇ ਲਈ ਉਹ ਲਗਾਤਾਰ protest, ਸੰਘਰਸ਼ ਜਿਹੜਾ ਹੈ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਮੈਂ ਇਸ ਸਮੇਂ ਖਰੜ ਬਾਈਪਾਸ ਮੋਹਾਲੀ ਦੇ ਵਿੱਚ ਖੜਾ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਵਿਸ਼ਾਲ ਇਕੱਠ ਜਿਹੜਾ ਇਹ ਦਰਸਾਉਂਦਾ ਹੈ ਕਿ ਅੱਜ ਜਿਹੜੇ ਪੰਜਾਬ ਦੇ ਮੁਲਾਜ਼ਮ ਪੰਜਾਬ ਸਰਕਾਰ ਦੇ ਖਿਲਾਫ ਸੜਕਾਂ ਦੇ ਉੱਤੇ ਆ ਗਏ ਨੇ ਤੇ ਇਹ ਮੁਲਾਜ਼ਮ ਆਪਣੀਆਂ ਵੱਖੋ ਵੱਖੀ ਜਿਹੜੀਆਂ ਮੰਗਾਂ ਨੂੰ ਲੈ ਕੇ ਇਹਨਾਂ ਨੇ ਅੱਜ ਜਿਹੜਾ ਖਰੜ ਖਰੜ ਜਿਹੜਾ ਬਾਈਪਾਸ ਦੇ ਵਿਖੇ ਧਰਨਾ ਲਾਇਆ ਹੋਇਆ, ਜਾਮ ਲਾਇਆ ਹੋਇਆ। ਤੁਸੀਂ ਦੇਖ ਸਕਦੇ ਹੋ ਇਹ ਸਾਰੇ ਜਿਹੜਾ ਹੈ ਸਟੇਟ ਲੈਵਲ ਦਾ ਜਿਹੜਾ ਮੁਲਾਜ਼ਮਾਂ ਦਾ protest ਹੈ ਤੇ ਇਸ ਦੇ ਨਾਲ ਹੀ ਪੁਲਿਸ ਵੀ ਵੱਡੇ ਪੱਧਰ ਤੇ ਜਿਹੜਾ ਹੈ ਇਸ protest ਨੂੰ ਦਬਾਉਣ ਲਈ ਜਾਂ ਇਸ ਧਰਨੇ ਨੂੰ ਨਾਕਾਮਯਾਬ ਕਰਨ ਦੇ ਲਈ ਇੱਥੇ ਆਈ ਹੋਈ ਹੈ। ਸਾਡੇ ਨਾਲ ਨੇ ਜਿਹੜਾ ਹੈ ਇਸ ਪ੍ਰਦਰਸ਼ਨ ਨੂੰ ਜਿਹੜਾ ਹੈ ਅਗਵਾਈ ਕਰਨ ਵਾਲੇ ਇੱਥੋਂ ਦੇ ਆਗੂ, ਮੁਲਾਜ਼ਮ ਆਗੂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਖਿਰ ਆਖਿਰ ਇਹ ਮਸਲਾ ਕੀ ਹੈ, ਕਿਉਂ ਇਹ ਜਿਹੜਾ ਮਜਬੂਰ ਹੋਏ ਨੇ ਕਿ ਇੱਥੇ ਧਰਨਾ ਲਾਉਣ ਦੇ ਲਈ?
ਤੇ ਅੱਜ ਸਾਨੂੰ ਜਿਹੜਾ ਹੈਗਾ ਇੱਥੇ ਮਜਬੂਰ ਹੋਣਾ ਪਿਆ ਖਰੜ ਦੇ ਇਸ ਟੀ ਪੁਆਇੰਟ ਦੇ ਉੱਤੇ ਜਾਮ ਲਾਉਣ ਲਈ, ਕਿਉਂਕਿ ਪੰਜਾਬ ਦੇ ਮੁਲਾਜ਼ਮ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਸੰਘਰਸ਼ ਕਰਦੇ ਆ ਰਹੇ। ਜਿਹੜੇ ਵਾਅਦੇ ਅੱਜ ਤੋਂ ਦੋ ਸਾਲ ਢਾਈ ਸਾਲ ਪਹਿਲਾਂ ਜਿਹੜਾ ਹੈਗਾ ਬਾਦਲ ਸਾਹਿਬ ਨੇ ਸਾਡੇ ਨਾਲ ਕੀਤੇ ਸੀ ਦੋ ਹਜ਼ਾਰ ਚੌਦਾਂ ਵਿੱਚ, ਉਹ ਹਜੇ ਹਾਲੇ ਤੱਕ ਵਫਾ ਨਹੀਂ ਹੋਏ ਹੈ। ਉਹਨਾਂ ਦੇ ਵਿੱਚ ਜਿਹੜਾ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ ਸੀ ਤੇ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਕੋਈ ਸਬ ਕਮੇਟੀ ਵਗੈਰਾ ਬਣਾ ਕੇ ਅਸੀਂ ਤੁਰੰਤ ਜਿਹੜਾ ਹੈਗਾ ਇਹਨਾਂ ਨੂੰ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ। ਪੈਂਤੀ ਹਜ਼ਾਰ ਦੇ ਲਗਭਗ ਮੁਲਾਜ਼ਮ ਹੈ ਜਿਨ੍ਹਾਂ ਨੂੰ ਲਾਰੇ ਲੱਪੇ ਲਾ ਕੇ ਉਹਨਾਂ ਨੇ ਜਿਹੜਾ ਹੈਗਾ ਹਾਲੇ ਤੱਕ ਜਿਹੜਾ ਹੈਗਾ ਇਸੇ ਢੰਗ ਦੇ ਨਾਲ ਟਿਕਾਈ ਰੱਖਿਆ ਹੋਇਆ। ਹੁਣ ਜਦੋਂ ਬਿਲਕੁਲ ਚੋਣਾਂ ਡਿਊ ਹੈ ਤੇ ਪੰਜਾਬ ਦੇ ਸਾਰੇ ਮੁਲਾਜ਼ਮ ਜਿਹੜਾ ਹੈਗਾ ਸੜਕਾਂ ਦੇ ਉੱਤੇ ਹੈ, ਹਾਲੇ ਵੀ ਜਿਹੜਾ ਹੈਗਾ ਉਹਨਾਂ ਦਾ ਰਵੱਈਆ ਆ ਉਹ ਬੜਾ ਨਾ ਪੱਖੀ ਹੈ। ਇਸੇ ਢੰਗ ਦੇ ਨਾਲ ਪੇ ਕਮਿਸ਼ਨ ਦੀ ਜਿਹੜੀ ਰਿਪੋਰਟ ਹੈ ਉਹ ਵੀ ਸਾਡੇ ਨਾਲ ਤੈਅ ਹੋਇਆ ਸੀ ਵੀ ਪੇ ਕਮਿਸ਼ਨ ਜਿਹੜਾ ਆ ਉਹ ਅਸੀਂ ਜਿਹੜਾ ਹੈਗਾ ਉਹ ਤੁਰੰਤ ਬਿਠਾਵਾਂਗੇ। ਸੈਂਟਰ ਦੇ ਪੇ ਕਮਿਸ਼ਨ ਨੇ ਰਿਪੋਰਟ ਦੇ ਦਿੱਤੀ ਹੈ।
ਤੇ ਇਹਦੇ ਨਾਲ ਸਾਡੇ ਹੋਰ ਵੀ ਆਗੂ ਨੇ, ਤੁਸੀਂ ਤੁਹਾਡਾ ਕੀ ਕਹਿਣਾ ਹੈ ਜੀ?
ਅੱਜ ਦਾ ਜਿਹੜਾ ਇਹ ਜਾਮ ਲਾਣਾ ਸਾਡੀ ਮਜਬੂਰੀ ਹੈ, ਸਾਡਾ ਸ਼ੌਕ ਨਹੀਂ, ਕਿਉਂਕਿ ਪੰਜਾਬ ਦੀ ਸਰਕਾਰ ਨੇ ਸਾਡੇ ਨਾਲ ਇੱਕੀ ਮਾਰਚ ਨੂੰ ਕੋਈ ਗੱਲਬਾਤ ਨਹੀਂ ਕੀਤੀ। ਪੰਜਾਬ ਦੇ ਮਤਲਬ ਮੰਤਰੀਆਂ ਦੇ ਹਲਕਿਆਂ ਦੇ ਵਿੱਚ ਅਸੀਂ ਝੰਡਾ ਮਾਰਚ ਕੀਤੇ, ਕਿਸੇ ਨੇ ਸਾਡੇ ਨਾਲ ਸਮਾਂ ਦੇਣ ਦੀ ਗੱਲ ਨਹੀਂ ਸੁਣੀ। ਸੱਤ ਮਤਲਬ ਅਗਸਤ ਨੂੰ ਅਸੀਂ ਬਠਿੰਡੇ ਦੇ ਅੰਦਰ ਬਹੁਤ ਵੱਡੀ ਰੈਲੀ ਤੇ ਮੁਜ਼ਾਹਰਾ ਕੀਤਾ, ਮੰਗ ਪੱਤਰ ਲੈ ਲੈ ਕੇ ਚਲੇ ਗਏ, ਗੱਲਬਾਤ ਨਹੀਂ ਕੀਤੀ। ਇੱਕ ਪਾਸੇ ਮੁੱਖ ਮੰਤਰੀ ਸੰਗਤ ਦਰਸ਼ਨ ਕਰ ਰਹੇ ਹੈ, ਲੋਕਾਂ ਦੀਆਂ ਸ਼ਿਕਾਇਤਾਂ ਸੁਣ ਰਹੇ ਹੈ, ਦੂਜੇ ਪਾਸੇ ਸਾਨੂੰ ਗੱਲਬਾਤ ਕਰਨ ਵਾਸਤੇ ਸੱਦਾ ਦਿੱਤਾ ਜਾ ਰਿਹਾ। ਪੰਜ ਦਸੰਬਰ ਦੇ ਫੈਸਲੇ ਜਿਹੜੇ ਮੀਟਿੰਗ ਦੇ ਹੋਏ ਆ ਮੁੱਖ ਮੰਤਰੀ ਦੇ ਨਾਲ, ਲਾਗੂ ਨਹੀਂ ਕੀਤੇ ਜਾ ਰਹੇ, ਜਿਹਦੀ ਬਦੌਲਤ ਅੱਜ ਹਜ਼ਾਰਾਂ ਡੇਲੀ ਕੰਮ ਜਿਹੜੇ ਆ ਉਹ ਵੱਖ-ਵੱਖ ਥਾਵਾਂ ਤੇ ਮੋਰਚੇ ਲਾ ਕੇ ਬੈਠੇ ਆ। ਕੋਈ ਚੰਡੀਗੜ੍ਹ 'ਚ ਬੈਠਾ ਹੈ, ਕੋਈ ਟੈਂਕੀਆਂ ਤੇ ਚੜ੍ਹਾ, ਕੋਈ ਮੋਹਾਲੀ 'ਚ ਬੈਠਾ ਹੈ, ਕੋਈ ਮਤਲਬ ਬਕਾਇਦਾ ਤੌਰ ਤੇ ਬਾਦਲ ਪਿੰਡ ਦੇ ਵਿੱਚ ਵੀ ਜਾ ਕੇ ਮੋਰਚਾ ਲਾ ਕੇ ਬੈਠੇ ਆ। ਉਹਨਾਂ ਦੀ ਕੇਵਲ ਤੇ ਕੇਵਲ ਵੱਖ-ਵੱਖ ਮਹਿਕਮੇ, ਚਾਹੇ ਉਹ ਜੰਗਲਾਤ 'ਚ ਕੰਮ ਕਰਦੇ ਆ, ਪਸ਼ੂ ਪਾਲਣ ਕੰਮ ਹੈ, ਸੁਵਿਧਾ ਕੰਮ ਹੈ, ਵਾਟਰ ਸਪਲਾਈ ਦੇ ਕੰਮ ਹੈ, ਅਧਿਆਪਕ ਹੈ, ਸਾਰਿਆਂ ਦੀ ਮੰਗ ਕੇਵਲ ਤੇ ਕੇਵਲ ਇੱਕ ਹੈ ਵੀ ਕੱਚੇ ਮੁਲਾਜ਼ਮ ਪੱਕੇ ਕਰੋ। ਇਹ ਐਲਾਨ ਕਰੀ ਜਾਂਦੇ ਆ, ਵੱਖ-ਵੱਖ ਆਪਣੇ ਛੱਡੇ ਹੋਏ ਪਹਿਲਵਾਨਾਂ ਨੂੰ ਨਾਲ ਲਿਆ ਕੇ ਉਹਨਾਂ ਦੇ ਰਾਹੀਂ ਇਹ ਕਹਿ ਦਿੰਦੇ ਆ ਵੀ ਹਾਂ ਜੀ ਅਸੀਂ ਪੱਕੇ ਕਰ ਰਹੇ ਹਾਂ। ਕਦੋਂ ਕਰ ਰਹੇ ਹਾਂ? ਇਹ ਸਮਝੌਤਾ ਪੰਜ ਦਸੰਬਰ ਨੂੰ ਹੋ ਗਿਆ ਸੀਗਾ, ਹਜੇ ਤੱਕ ਪੱਕੇ ਨਹੀਂ ਕੀਤੇ ਹੈ।
ਬਿਜਲੀ ਦੇ ਖੇਤਰ ਦੇ ਵਿੱਚ ਅਸੀਂ ਦੇਖੀਏ, ਪ੍ਰਾਈਵੇਟ ਥਰਮਲ ਲਾ ਕੇ ਇਸ ਸਾਡੇ ਖਜ਼ਾਨੇ ਦੀ ਲੁੱਟ ਕਰਾਈ ਜਾ ਰਹੀ ਹੈ। ਉਹਨਾਂ ਨੂੰ ਸਤਾਈ ਸੌ ਕਰੋੜ ਰੁਪਈਆ ਇਹਨਾਂ ਨੇ ਜਿਹੜਾ ਹੈਗਾ ਫਿਕਸ ਚਾਰਜ ਦੇ ਨਾਂ ਦੇ ਉੱਤੇ ਉਹਨਾਂ ਦੋ ਥਰਮਲਾਂ ਨੂੰ ਦਿੱਤਾ ਅਤੇ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਬਿਜਲੀ ਹੈ ਪੰਜ ਰੁਪਏ ਤੋਂ ਉੱਪਰ ਪੈ ਕੇ ਆਪਣੀ ਜਿਹੜੀ ਬਿਜਲੀ ਦੋ ਰੁਪਏ ਤੇਤੀ ਪੈਸੇ ਜਾਂ ਦੋ ਰੁਪਏ ਇੱਕ ਥਰਮਲ ਦੀ ਦੋ ਰੁਪਏ ਸੱਠ ਪੈਸੇ ਪੈਂਦੀ ਹੈ, ਉਹਦੀ ਥਾਂ ਤੇ ਉਹ ਪ੍ਰਾਈਵੇਟ ਥਰਮਲਾਂ ਦੀ ਬਿਜਲੀ ਲੈ ਕੇ ਸਾਡੇ ਖਜ਼ਾਨੇ ਦੀ ਲੁੱਟ ਕਰਾਈ ਜਾ ਰਹੇ ਹੈ। ਔਰ ਅੱਜ ਹੋ ਕੀ ਰਿਹਾ, ਸਾਡੇ ਖਜ਼ਾਨੇ ਦੇ ਵਿੱਚੋਂ ਘੱਟੋ ਘੱਟ ਤਿੰਨ ਤਿੰਨ ਹਜ਼ਾਰ ਪੈਂਤੀ ਸੌ ਕਰੋੜ ਰੁਪਈਆ ਜਿਹੜਾ ਹੈਗਾ ਸਾਲ ਦਾ ਉਹ ਪ੍ਰਾਈਵੇਟ ਥਰਮਲਾਂ ਦੇ ਢਿੱਡ 'ਚ ਚਲਾ ਜਾਂਦਾ। ਬਿਜਲੀ ਦਾ ਯੂਨਿਟ ਸੱਤ ਰੁਪਏ ਹੈ, ਜਦ ਕਿ ਜੇ ਇਹ ਕਹਿੰਦੇ ਬਿਜਲੀ ਸਰਪਲਸ ਹੈ ਤਾਂ ਕਿਉਂ ਨਹੀਂ ਜਿਹੜਾ ਬਿਜਲੀ ਦਾ ਯੂਨਿਟ, ਜੇ ਇਹ ਕਹਿੰਦੇ ਅਸੀਂ ਦੋ ਰੁਪਏ ਕੁਝ ਪੈਸੇ ਲੈਂਦੇ ਆ ਤਾਂ ਲੋਕਾਂ ਨੂੰ ਤਿੰਨ ਰੁਪਏ ਜਾਂ ਚਾਰ ਰੁਪਏ ਵੇਚਦੇ, ਸੱਤ ਰੁਪਏ ਯੂਨਿਟ ਦੇ ਕੇ ਜਾ ਰਹੇ ਨੇ।
ਜਿਹੜਾ ਇਹ ਤੁਸੀਂ ਸੰਘਰਸ਼ ਕਰ ਰਹੇ ਹੋ ਲੰਬੇ ਸਮੇਂ ਤੋਂ, ਜੇ ਤੁਸੀਂ ਅੱਜ ਧਰਨਾ ਲਾਇਆ, ਜੇਕਰ ਤੁਹਾਡੀ ਮੰਗਾਂ ਨਹੀਂ ਮੰਨੀ ਜਾਂਦੀਆਂ, ਤੁਹਾਡਾ ਅਗਲਾ ਕੀ ਪਲਾਨ ਹੋਊਗਾ?
ਅਗਲਾ ਜਿਹੜਾ ਪਲਾਨ ਹੈ, ਅਸੀਂ ਪੱਕੇ ਮੋਰਚੇ ਦਾ ਹੋਊਗਾ, ਪੱਕਾ ਮੋਰਚਾ ਲਾਵਾਂਗੇ। ਉਹ ਪੱਕਾ ਮੋਰਚਾ ਕਿਸ ਰੂਪ 'ਚ ਹੋਊਗਾ, ਉਹ ਪੰਜਾਬ ਅਤੇ ਯੂਟੀ ਮੁਲਾਜ਼ਮ ਸੰਘਰਸ਼ ਕਮੇਟੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਬੈਠ ਕੇ ਫੈਸਲਾ ਕਰੂਗੀ ਅਤੇ ਪ੍ਰੈਸ ਨੂੰ ਵੀ ਨਾਲ ਦੀ ਨਾਲ ਅਸੀਂ ਉਹ ਜਿਹੜਾ ਹੈਗਾ ਤੁਹਾਨੂੰ ਦੱਸ ਦਿੱਤਾ ਜਾਊਗਾ।
ਇਹ ਇਹ ਸਨ ਮੁਲਾਜ਼ਮ ਮੁਲਾਜ਼ਮ ਆਗੂ, ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਸਮੇਂ ਜੇਕਰ ਉਹਨਾਂ ਦੀਆਂ ਮੰਗਾਂ ਮਸਲੇ ਨਹੀਂ ਮੰਨੇ ਗਏ ਤਾਂ ਉਹ ਪੰਜਾਬ ਸਰਕਾਰ ਦੇ ਖਿਲਾਫ, ਬਾਦਲ ਸਰਕਾਰ ਦੇ ਖਿਲਾਫ ਇੱਕ ਪੱਕਾ ਮੋਰਚਾ ਲਾਉਣਗੇ, ਤਾਂ ਕਿ ਉਹਨਾਂ ਨੂੰ ਮਜਬੂਰ ਕੀਤਾ ਜਾਵੇ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦੀ ਜਿਹੜੀਆਂ ਲੰਬੇ ਸਮੇਂ ਤੋਂ ਅੜਕੀਆਂ ਮੰਗਾਂ ਜਿਹੜੀਆਂ ਮਨਜ਼ੂਰ ਕੀਤੀਆਂ ਜਾਣ ਜਾਂ ਮੰਨੀਆਂ ਜਾਣ। ਕੈਮਰਾਮੈਨ ਰਜਿੰਦਰ ਦੇ ਨਾਲ ਸੁਖਵਿੰਦਰ ਸਿੰਘ, ABP Sanjha, ਮੋਹਾਲੀ।